ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋਏ ਹੋ ਸਰਬੱਤ ਦੇ ਨਾਲ ਤੇ ਮੈਂ ਹਾਂ ਗੁਰਪ੍ਰਤਾਪ ਸਿੰਘ। akali dal ਦੀ ਸਿਆਸਤ ਪਿਛਲੀ ਇੱਕ ਸਦੀ ਦੇ ਵਿੱਚ ਗਹਿਰੇ ਸੰਕਟ ਦੇ ਵਿੱਚ ਫਸੀ ਹੋਈ ਹੈ। ਦੋ ਦਸੰਬਰ ਤੋਂ ਬਾਅਦ ਤੋਂ ਲੈ ਕੇ ਹੁਣ ਤੱਕ ਦਾ ਜਿਹੜਾ ਸਮਾਂ ਹੈ, ਉਹ ਬਾਦਲ ਧੜੇ ਲਈ ਲਗਾਤਾਰ ਸੰਕਟ ਵੱਧਦਾ ਜਾ ਰਿਹਾ ਹੈ ਜਾਂ ਉਹ ਆਪ ਪੈਦਾ ਕਰਦੇ ਜਾ ਰਹੇ ਨੇ। ਭਾਵੇਂ ਉਹਨਾਂ ਨੇ ਪਹਿਲਾਂ ਤਿੰਨ ਦਿਨ ਮਿਲੇ, ਉਸ ਤੋਂ ਬਾਅਦ ਉਹਨਾਂ ਨੇ ਵੀਹ ਦਿਨ ਲੈ ਲਏ, ਉਸ ਤੋਂ ਬਾਅਦ ਪੰਦਰਵਾੜੇ ਦਾ ਹਵਾਲਾ ਦੇਤਾ, ਉਸ ਤੋਂ ਬਾਅਦ ਮੁਕਤਸਰ ਮਾਘੀ ਮੇਲੇ ਦਾ ਹੁਣ ਹਵਾਲਾ ਦੇਤਾ ਹੈਗਾ। ਪਰ ਇਸ ਸਾਰੀ ਸਿਆਸਤ ਦੇ ਵਿੱਚ ਪੰਥ ਨੂੰ ਕੀ ਨੁਕਸਾਨ ਹੋ ਰਿਹਾ, akali dal ਨੂੰ ਖੁਦ ਕੀ ਨੁਕਸਾਨ ਹੋ ਰਿਹਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਕਾਲ ਤਖਤ ਸਾਹਿਬ ਇਸ ਦੀ ਜਿਹੜੀ ਰੁਤਬਾ ਹੈਗਾ, ਇਹਨਾਂ ਨੂੰ ਕੀ ਨੁਕਸਾਨ ਪਹੁੰਚ ਰਿਹਾ ਹੈਗਾ, ਤੇ ਇਸ ਸਾਰੀ ਗੱਲਬਾਤ ਦੇ ਵਿੱਚ ਅੱਜ ਗੱਲ ਕਰਾਂਗੇ ਉਸ ਮਾਘੀ ਮੇਲੇ ਦੀ ਜੋ ਇਸ ਦੇ ਵਿੱਚ ਇੱਕ ਨਵਾਂ akali dal ਖੜਾ ਹੋਣ ਜਾ ਰਿਹਾ ਹੈਗਾ। ਸੋ ਪਿਛਲੇ ਚਾਰ ਦਹਾਕਿਆਂ ਤੋਂ ਸਿਆਸਤ ਨੂੰ ਬਿਲਕੁਲ ਬਰੀਕੀ ਨਾਲ ਉਹਦੀ ਨਬਜ਼ ਨੂੰ ਪਕੜਦੇ ਹੋਏ ਪ੍ਰੋਫੈਸਰ ਬਲਕਾਰ ਸਿੰਘ ਲਗਾਤਾਰ ਪਿਛਲੇ ਚਾਰ ਦਹਾਕਿਆਂ ਤੋਂ ਆਪਣੀ ਗੱਲਬਾਤ ਰੱਖਦੇ ਆ ਰਹੇ ਨੇ ਤੇ ਅੱਜ ਵੀ ਇਸ ਆਪਣੀ ਉਮਰ ਦੇ ਪਾਇਦਾਨ ਦੇ ਵਿੱਚ ਉਹਨਾਂ ਕੋਲੇ ਉਹ ਖਾਸ ਤਜਰਬੇ, ਖਾਸ ਤੌਰ ਤੇ ਅਕਾਲੀ ਸਿਆਸਤ ਦੇ ਉਹ ਖਾਸ ਤਜਰਬੇ ਨੇ ਜਿਨ੍ਹਾਂ ਨਾਲ ਉਹ ਅੱਜ ਦੇ akali dal ਬਾਦਲ ਦੇ ਧੜੇ ਨੂੰ ਮੁਲਾਂਕਣ ਕਰਦੇ ਨੇ ਤੇ ਕੀ ਕੀਤਾ ਜਾ ਸਕਦਾ ਉਹਦੇ ਬਾਰੇ ਉਹ ਖਾਸ ਇੱਕ ਨਜ਼ਰ ਰੱਖਦੇ ਨੇ। ਸੋ ਬਹੁਤ ਬਹੁਤ ਜੀ ਆਇਆਂ ਨੂੰ ਪ੍ਰੋਫੈਸਰ ਬਲਕਾਰ ਸਿੰਘ ਜੀ ਉਹਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਫਤਿਹ।
ਵੈਸੇ ਕਿੱਥੋਂ ਸਮਝੀਏ akali dal ਦੀ ਸਿਆਸਤ ਨੂੰ? ਖਾਸ ਤੌਰ ਤੇ ਦੋ ਦਸੰਬਰ ਦੇ ਜਿਹੜਾ ਫੈਸਲਾ ਆਇਆ ਸੀ ਅਕਾਲ ਤਖਤ ਸਾਹਿਬ ਤੋਂ, ਉਹ ਇਹ ਹੋਇਆ ਸੀਗਾ ਵੀ ਇਹ ਬਹੁਤ ਚੰਗਾ ਹੋਇਆ, ਕਈ ਮਾਇਨਿਆਂ ਦੇ ਵਿੱਚ ਉਹ ਚੰਗਾ ਗਿਣਿਆ ਗਿਆ, ਪਰ ਉਹ ਹੁਣ ਫੇਰ ਅਕਾਲੀ ਸਿਆਸਤ ਹੈ ਜਿਹੜੀ ਉਹ ਆਪਣੇ ਪੈਰਾਂ ਤੇ ਆਪ ਕੁਲਹਾੜੀ ਮਾਰ ਰਹੀ ਹੈ।
ਮੈਨੂੰ ਦੇਖੋ, ਜਿਵੇਂ ਤੁਸੀਂ ਸਵਾਲ ਕੀਤਾ, ਉਹਦੇ ਉਹਨੂੰ ਅੰਡਰਸਟੈਂਡ ਕਰਨ ਵਾਸਤੇ ਇਹ ਸਮਝ ਲੈਣਾ ਚਾਹੀਦਾ ਹੈ ਵੀ ਅਸੀਂ ਸਿੰਘ ਸਭਾ ਲਹਿਰ ਸਾਡੀ ਮਾਡਰਨ ਧਰੋਹਰ ਹੈ ਅਤੇ ਉਹਦੀ ਆਊਟਕਮ ਜਿਹੜੀ ਹੈ ਉਹ ਉੱਨੀ ਸੌ ਵੀਹ 'ਚ ਸ਼੍ਰੋਮਣੀ ਕਮੇਟੀ ਦਾ ਬਣਨਾ ਅਤੇ shiromani akali dal ਦਾ ਬਣਨਾ ਹੈ।
ਹੂੰ ਜੀ।
ਤੋ ਸਾਡਾ ਲੰਬਾ ਚੌੜਾ ਇਤਿਹਾਸ ਨਹੀਂ ਹੈ ਬਹੁਤ ਦੂਰ ਤੱਕ, ਸੌ ਸਾਲ ਦੀ ਤਾਂ ਗੱਲ ਹੈ ਸਾਰੀ।
ਹੂੰ
ਹੁਣ ਉਹ ਸਵਾਲ ਇਹ ਆ ਵੀ ਜਦੋਂ ਅਸੀਂ ਸ਼ੁਰੂ ਕੀਤਾ ਉਦੋਂ ਸਾਡਾ ਕੇਂਦਰ ਵਿੱਚ ਕੀ ਸੀ ਅਤੇ ਹਾਸ਼ੀਏ 'ਤੇ ਕੀ ਸੀ।
ਹੂੰ
ਕੇਂਦਰ ਵਿੱਚ ਸਾਡੀ ਉਦੋਂ ਧਾਰਮਿਕਤਾ ਸੀ, ਸੰਸਥਾਵਾਂ ਸਨ, ਅਤੇ ਹਾਸ਼ੀਏ 'ਤੇ ਸੀ ਉਹ ਸਾਰਾ ਕੁਝ ਜਿਹੜਾ ਸਾਡਾ ਵਰਤਾਰਾ ਸੀ, ਜਿਹੜਾ ਸਾਡੇ ਨਾਲ ਤਾਲੁਕ ਰੱਖਦਾ ਸੀ, ਕਿ ਅਸੀਂ ਉਹ ਕੇਂਦਰ ਵਿੱਚੋਂ ਹੌਲੀ ਹੌਲੀ ਸਿਆਸਤ ਲਿਆ ਕੇ ਟਿਕਾ ਲਈ ਅਤੇ ਉੱਥੋਂ ਧਰਮ ਹਾਸ਼ੀਏ 'ਤੇ ਕਰਤਾ।
ਹੂੰ ਬੜੀ ਵੱਡੀ ਗੱਲ ਹੈ ਜੀ ਇਹ।
ਸਾਰੀਆਂ ਸਮੱਸਿਆਵਾਂ ਜਿਹੜੀਆਂ ਨੇ ਇੱਥੋਂ ਖੜ੍ਹੀਆਂ ਹੁੰਦੀਆਂ ਨੇ।
ਹੂੰ
ਸੰਸਥਾਵਾਂ ਕਿਹੜੀਆਂ ਸਨ? ਬਹੁਤ ਲੰਬੀਆਂ ਚੌੜੀਆਂ ਸੰਸਥਾਵਾਂ ਨਹੀਂ ਹਨ ਸਾਡੀਆਂ। ਸਾਡੀਆਂ ਤਿੰਨ ਆਪਰੇਟਿਵ ਸੰਸਥਾਵਾਂ ਨੇ।
ਇੱਕ ਸਾਡੀ ਸੰਸਥਾ ਹੈ ਮਤਲਬ ਅਕਾਲ ਤਖਤ ਸਾਹਿਬ ਆਪਰੇਟਿਵ ਮੇਨ, ਫਿਰ ਉੱਨੀ ਸੌ ਵੀਹ ਚ ਬਣੀ ਹੋਈ ਸ਼੍ਰੋਮਣੀ ਕਮੇਟੀ, ਤੇ ਤੀਜੀ ਹੈ ਉੱਨੀ ਸੌ ਵੀਹ ਚ ਹੀ ਬਣੀ ਹੋਈ ਮਤਲਬ shiromani akali dal.
ਜੀ। ਹੂੰ। Akali Dal.
ਹੁਣ ਇਹ ਤਿੰਨ ਸੰਸਥਾਵਾਂ ਵਿੱਚੋਂ ਜਦੋਂ ਅਸੀਂ ਧਰਮ ਕੇਂਦਰ ਵਿੱਚ ਸੀ ਤੇ ਤੁਸੀਂ ਦੇਖੋ ਵੀ ਇੱਕ ਵੀ ਅਕਾਲੀ ਲੀਡਰ ਜਿਹੜਾ ਤੁਹਾਨੂੰ ਉਹ ਅਪੰਥਕ ਨਹੀਂ ਨਜ਼ਰ ਆਉਂਦਾ ਸੀ।
ਬਿਲਕੁਲ।
ਬਾਬਾ ਖੜਕ ਸਿੰਘ ਨੂੰ ਲਓ, ਮਾਸਟਰ ਤਾਰਾ ਸਿੰਘ ਨੂੰ ਲਓ, ਗਿਆਨੀ ਕਰਤਾਰ ਸਿੰਘ ਨੂੰ ਲਓ, ਈਵਨ ਫਤਿਹ ਸਿੰਘ ਤੱਕ ਆ ਜਾਓ, ਸਾਰੇ ਇਹ ਇਹ ਸਾਰੇ ਬੰਦੇ ਜਿਹੜੇ ਪੰਥਕ। ਹੁਣ ਜਿਹੜੀ ਜਿਹੜੀ ਜਿਹੜੇ ਫਨੋਮਨੇ ਵਿੱਚ ਇਹ ਸਾਰਾ ਟਿਕਿਆ, ਇਹ ਹੋਇਆ ਕੀ ਹੈ? ਇਤਿਹਾਸ ਵਿੱਚ ਦੂਜੀ ਵਾਰ ਵਾਪਰ ਰਿਹਾ ਹੈ, ਪਹਿਲੀ ਵਾਰ ਨਹੀਂ ਵਾਪਰਿਆ।
ਹੂੰ।
ਪਹਿਲੀ ਵਾਰ ਇਹ ਵਾਪਰਿਆ ਸੀ ਮਹਾਰਾਜਾ ਰਣਜੀਤ ਸਿੰਘ ਵੇਲੇ। ਮਹਾਰਾਜਾ ਰਣਜੀਤ ਸਿੰਘ ਵੇਲੇ ਵੀ ਜਿਹੜੀ ਹੈ ਧਰਮ ਜਿਹੜਾ ਹੈ, ਹਾਲਾਂਕਿ ਧਰਮ ਦੇ ਨਾਂ ਤੇ, ਪੰਥ ਦੇ ਨਾਂ ਤੇ ਉਹ ਬਣੀ ਸੀ, ਸਾਰੇ ਲੋਕ ਮਰਨ ਵਾਸਤੇ ਤਿਆਰ ਹੋ ਗਏ, ਜੰਗਲਾਂ 'ਚ ਗਏ, ਸਭ ਕੁਝ ਕੀਤਾ, ਜੋ ਬੜਾ ਲੰਬਾ ਚੌੜਾ ਸਾਡਾ ਬੜਾ ਸੁਨਹਿਰੀ ਇਤਿਹਾਸ ਹੈ, ਉਹਨੂੰ ਰਿਪੀਟ ਕਰਨ ਦੀ ਲੋੜ ਨਹੀਂ ਹੈ।
ਜੀ।
ਪਰ ਉਹਦੇ 'ਚ ਇੱਕ ਗੱਲ ਜਾਣਨ ਦੀ ਲੋੜ ਹੈ ਕਿ ਪੰਥ ਦੀ ਤਾਕਤ ਦੇ ਸਿਰ ਤੇ ਜਿਹੜੇ ਰਣਜੀਤ ਸਿੰਘ ਦਾ ਰਾਜ ਸਥਾਪਿਤ ਹੋਇਆ, ਉਹ ਰਣਜੀਤ ਸਿੰਘ ਦੀ ਤਾਕਤ ਦੇ ਸਿਰ ਤੇ ਰਾਜ ਸਥਾਪਿਤ ਹੋਇਆ ਹੋਇਆ ਰਣਜੀਤ ਸਿੰਘ ਨੇ ਮੰਨ ਲਿਆ।
ਹੂੰ।
ਜਦੋਂ ਉਹ ਮੰਨ ਲਿਆ ਤੇ ਕੇਂਦਰ ਵਿੱਚ ਰਣਜੀਤ ਸਿੰਘ ਆ ਗਿਆ ਤੇ ਹਾਸ਼ੀਏ ਤੇ ਉਹ ਚਲੇ ਗਏ ਫੋਰਸਸ ਜਿਹੜੀਆਂ ਰਿਪਰੈਜ਼ੈਂਟ ਕਰਦੀਆਂ ਸਨ। ਫੋਰਸਸ ਕਿਹੜੀਆਂ ਸਨ? ਤੁਸੀਂ ਦੇਖੋ, ਜੋ ਤੁਹਾਡੇ ਤੋਂ ਜਿਹੜੇ ਮੁੰਡੇ ਹੋ ਤੁਸੀਂ, ਮਤਲਬ ਨੌਜਵਾਨ ਜਿਹੜੇ ਅੱਜ ਦਾ ਜਿਹੜਾ ਨੌਜਵਾਨ ਨੂੰ ਸਮਝ ਲੈਣਾ ਚਾਹੀਦਾ, ਉਦੋਂ ਚਾਰ ਬੰਦੇ ਨੇ ਉਦੋਂ ਜਿਹੜੇ ਰਿਪਰੈਜ਼ੈਂਟ ਕਰ ਰਹੇ ਨੇ। ਬਾਬਾ ਸਾਹਿਬ ਸਿੰਘ ਬੇਦੀ ਜਿਹੜਾ ਉਹ ਧਰਮ ਨੂੰ ਰਿਪਰੈਜ਼ੈਂਟ ਕਰ ਰਿਹਾ, ਮਤਲਬ ਉਹਦੇ ਆਪਣੇ ਠੀਕ ਨੇ ਗਲਤ ਨੇ ਪ੍ਰਸਾਬ ਹੁੰਦਾ ਕਿ ਨਹੀਂ ਅਲੱਗ ਹੈ।
ਜੀ।
ਔਰ ਮਤਲਬ ਅਕਾਲੀ ਫੂਲਾ ਸਿੰਘ ਜਿਹੜਾ ਉਹ ਵੀ ਧਰਮ ਨੂੰ ਰਿਪਰੈਜ਼ੈਂਟ ਕਰ ਰਿਹਾ। ਔਰ ਉਸ ਵੇਲੇ ਅੰਦਰ ਬੈਠੇ ਹੋਏ ਸ਼ਾਮ ਸਿੰਘ ਅਟਾਰੀ ਵਾਲਾ ਤੇ ਹਰੀ ਸਿੰਘ ਨਲੂਆ ਰਿਪਰੈਜ਼ੈਂਟ ਕਰ ਰਹੇ ਨੇ ਧਰਮ ਨੂੰ, ਪਰ ਰਣਜੀਤ ਸਿੰਘ ਧਰਮ ਨੂੰ ਰਿਪਰੈਜ਼ੈਂਟ ਨਹੀਂ ਕਰ ਰਿਹਾ।
ਹੂੰ।
ਉਹ ਮਤਲਬ ਇਹ ਕਰ ਰਿਹਾ ਹੈ ਕਿ ਤਾਕਤ ਜਿਹੜੀ ਹੈ ਵੰਤੂਰਾ ਲਿਆਉਣਾ ਹੈ, ਡੋਗਰਿਆਂ ਤੋਂ ਕੀ ਕਰਾਉਣਾ ਹੈ, ਨਾਲ ਕਿਹਨੂੰ ਰੱਖਣਾ ਹੈ, ਦੂਰ ਕਿਹਨੂੰ ਧੱਕਣਾ ਹੈ, ਮਤਲਬ ਉਹ ਉਹ ਸਾਰੀ ਸਿਆਸਤ ਚੱਲ ਰਹੀ ਹੈ ਉਹਦੇ 'ਚ।
ਜੀ।
ਇਹਦਾ ਮਤਲਬ ਇਹ ਹੈ ਕਿ ਉਹਦਾ ਜਿਹੜਾ ਗਤੀਵਿਧੀ ਉਹ ਉਹ ਉਹਦੀ ਕੰਟੀਨਿਊਟੀ ਜੇ ਅੱਜ ਆ ਗਏ ਹਾਂ ਅਸੀਂ।
ਹੂੰ।
ਤੁਸੀਂ ਹਿਸਾਬ ਲਾਓ ਕਿ ਰਣਜੀਤ ਸਿੰਘ ਦੀ ਸਾਰੀ ਜਿਹੜੀ ਮੈਂ ਗੱਲ ਕਹਿ ਰਿਹਾ, ਉਹਦਾ ਆਊਟਕਮ ਜਿਹੜਾ ਉਹਦੇ ਬੱਚਿਆਂ ਦਾ ਅੱਗੇ ਆਉਣਾ ਵੀ ਉਹਨਾਂ ਨੂੰ ਉਹਦੇ ਬੱਚੇ ਮਾਲਕ ਬਣ ਗਏ। ਜਦੋਂ ਹਰੀ ਸਿੰਘ ਨਲੂਆ ਜਿਹੜਾ ਮਤਲਬ ਅੰਗਰੇਜ਼ਾਂ ਨਾਲ ਪਹਿਲੀ ਮੁਲਾਕਾਤ ਹੁੰਦੀ ਹੈ ਤੇ ਅੰਗਰੇਜ਼ਾਂ ਦਾ ਇੰਟਰਸਟ ਇਹ ਸੀ ਕਿ ਵਾਰਸ ਕੌਣ ਹੈ ਇਹਦਾ, ਰਣਜੀਤ ਸਿੰਘ ਦਾ।
ਹੂੰ।
ਤੇ ਰਣਜੀਤ ਸਿੰਘ ਨੇ ਉਹਦੇ ਜਵਾਬ ਦੇ ਦਿੱਤਾ ਉਹਨਾਂ ਨੂੰ, ਮਤਲਬ ਵੀ ਇਹ ਮਤਲਬ ਖੜਕ ਸਿੰਘ ਹੈ ਆਪਣਾ ਮੁੰਡਾ ਵੱਡਾ।
ਜੀ।
ਹਰੀ ਸਿੰਘ ਨਲੂਆ ਨੇ ਬਾਅਦ ਵਿੱਚ ਉਹਨਾਂ ਨੂੰ ਟੋਕਿਆ ਵੀ ਇਹ ਤੁਸੀਂ ਗਲਤ ਕਰ ਬੈਠੇ, ਅਸਲ ਵਿੱਚ ਵਾਰਸ ਖਾਲਸਾ ਪੰਥ ਹੈ।
ਹੂੰ।
ਉਹ ਉਹ ਫਿਕਰਾ ਜਿਹੜਾ ਹੈ, ਉਹ ਉਹਦਾ ਉਹੀ ਹਾਲ ਹੋਇਆ ਉਸ ਫਿਕਰੇ ਦਾ ਜਿਹੜਾ ਗੁਰਚਰਨ ਸਿੰਘ ਟੌਹੜੇ ਨੇ ਮਤਲਬ ਬਾਦਲ ਨੂੰ ਕਿਹਾ ਸੀ ਵੀ ਦੋ ਦੋ ਦੀ ਥਾਂ ਤੇ ਇੱਕ ਦੋ ਬਣਾ ਲਾ ਯਾਰ, ਇੱਕ ਦੀ ਥਾਂ ਤੇ ਪ੍ਰਧਾਨ ਤੇ ਉਹ ਅਲੱਗ ਅਲੱਗ ਕਰ ਲਾ।
ਹੂੰ। ਜੀ।
ਐਗਜ਼ੈਕਟਲੀ ਉਹੀ ਹੋਇਆ। ਰਣਜੀਤ ਸਿੰਘ ਉਹ ਗੱਲ ਨੂੰ ਨਹੀਂ ਭੁੱਲਿਆ ਤੇ ਉਹਨੂੰ ਉਹਦੇ ਚੋਂ ਬਗਾਵਤ ਦੀ ਬੂ ਆਈ
ਹਰੀ ਸਿੰਘ ਨਲੂਏ ਚੋਂ,
ਮਤਲਬ ਹਰੀ ਸਿੰਘ ਨਲੂਏ ਚੋਂ। ਹੁਣ ਤਾਂ ਹਰੀ ਸਿੰਘ ਨਲੂਏ ਦੇ ਸਿਰ ਤੇ ਸਾਰਾ ਕੁਝ ਚੱਲ ਰਿਹਾ ਹੈ, ਮਤਲਬ ਮਾਲ ਤਾਲਾਂ ਸਾਰੀਆਂ, ਪਰ ਉਹਦੇ ਤੇ ਮਤਲਬ ਉਹ ਸ਼ੱਕ ਪੈ ਗਿਆ, ਚੱਲ ਗਿਆ, ਹੋ ਗਿਆ।
ਹੂੰ।
ਹੁਣ ਵੀ ਇਹੀ ਹੈ। ਪਰ ਪ੍ਰਕਾਸ਼ ਸਿੰਘ ਬਾਦਲ ਨੇ ਵੀ ਉਹੀ ਕੀਤਾ ਵੀ ਉਹਦਾ ਮੁੰਡਾ ਆ ਗਿਆ। ਜੋ ਰਣਜੀਤ ਸਿੰਘ ਤੋਂ ਬਾਅਦ ਹਾਲ ਹੋਇਆ, ਐਗਜ਼ੈਕਟਲੀ ਉਹੀ ਹਾਲ ਹੋ ਰਿਹਾ ਹੈ।
ਹੂੰ।
ਹੁਣ ਇੱਥੇ ਕੋਈ ਡੋਗਰਾ ਨਹੀਂ ਹੈ, ਪਰ ਮੈਨੂੰ ਇਹ ਲੱਗਦਾ ਹੁੰਦਾ ਹੈ ਕਿ ਜੋ ਡੋਗਰਿਆਂ ਨੇ ਭੂਮਿਕਾ ਨਿਭਾਈ, ਉਹ ਇਸ ਵੇਲੇ ਗਰੇਵਾਲ ਤੇ ਆਹ ਆਪਣਾ ਚੀਮਾ ਨਿਭਾ ਰਹੇ ਨੇ।
ਅੱਛਾ।
ਹੁਣ ਇਹ ਇਹ ਡੋਗਰੇ ਕੋਈ ਬੰਦੇ ਬੰਦੇ ਹਾਂ ਹਾਂ ਬਿਲਕੁਲ, ਮੈਂ ਮੈਂ ਸੋਚ ਸਮਝ ਕੇ ਗੱਲ ਕਰ ਰਿਹਾ ਨਾ।
ਮਤਲਬ ਬੜੀ ਹਾ ਬੜੀ ਹਾਰਡ ਸਟੇਟਮੈਂਟ ਹੈ ਸਰ ਇਹ। ਹੂੰ। ਜੀ।
ਉਹ ਗੱਲ ਇਹ ਹੈ ਕਿ ਡੋਗਰੇ ਜਿਹੜੇ ਨੇ ਸਿੱਖ ਬਣੇ ਹੋਏ ਸਨ, ਸਿੱਖ ਸਨ ਨਹੀਂ, ਉਹ ਸਿੱਖ ਦਿਖਦੇ ਸਨ, ਸਿੱਖ ਹਨ ਨਹੀਂ ਸੀ।
ਹੂੰ।
ਐਗਜ਼ੈਕਟਲੀ ਇਹਨਾਂ ਦੋਨਾਂ ਬਾਰੇ ਮੈਂ ਵੀ ਇਹ ਕਹਿੰਦਾ, ਜਿਹੜਾ ਮੈਂ ਮੈਂ ਜਾਣਬੁੱਝ ਕੇ ਦੋ ਉਹਨਾਂ ਬੰਦੇ ਰਿਪਰੈਜ਼ੈਂਟੇਟਿਵ ਲੈ ਲਏ।
ਹੂੰ। ਜੀ।
ਹੁਣ ਉੱਥੇ ਹੁੰਦਾ ਇਹ ਹੈ ਕਿ ਹੁਣ ਹੈ ਕੀ, ਉਹ ਸੰਸਥਾਵਾਂ ਵਿੱਚ ਜਿਹੜੀ ਹੁਣ ਸਿਚੁਏਸ਼ਨ ਹੈ, ਹੁਣ ਤਿੰਨ ਸੰਸਥਾਵਾਂ ਜਿਹੜੀਆਂ ਨੇ, ਇੱਕ ਦਾ ਤਾਂ ਭੂੰਦੜ ਹੈ ਐਕਟਿੰਗ
ਜੀ,
ਉਧਰ ਧਾਮੀ ਸਾਹਿਬ ਨੇ, ਉਧਰ ਰਘਬੀਰ ਸਿੰਘ ਹੋਣੀ ਨੇ ਜਥੇਦਾਰ ਅਕਾਲ ਤਖਤ ਸਾਹਿਬ, ਤਿੰਨੇ ਹੀ ਖੁਸ਼ ਨਹੀਂ ਹਨ।
ਹੂੰ। ਜੀ। ਹੂੰ। ਰਘਬੀਰ ਸਿੰਘ
ਜਥੇਦਾਰ ਸਾਹਿਬ ਅਕਾਲ ਤਖਤ ਸਾਹਿਬ ਰਘਬੀਰ ਸਿੰਘ ਹੋਣੀ ਸਿੰਘ ਸਾਹਿਬ।
ਜੀ। ਹੂੰ।
ਹੁਣ ਇਹ ਤਿੰਨੇ ਹੀ ਖੁਸ਼ ਨਹੀਂ ਹਨ ਔਰ ਤਿੰਨੇ ਹੀ ਨਹੀਂ ਰਹਿਣਾ ਚਾਹੁੰਦੇ।
ਹੂੰ। ਹੂੰ।
ਜੇ ਸਿਚੁਏਸ਼ਨ ਜਿਹੜੀ ਹੈ ਨਾ, ਉਹਨਾਂ ਤਿੰਨੇ ਨਹੀਂ ਰਹਿਣਾ ਚਾਹੁੰਦੇ ਕਿ ਜਥੇਦਾਰ ਸਾਹਿਬ ਇਹ ਸਮਝਦੇ ਨੇ ਕਿ ਮੈਂ ਗੁਰਬਚਨ ਸਿੰਘ ਨਹੀਂ ਬਣਨਾ,
ਬਿਲਕੁਲ।
ਤੇ ਧਾਮੀ ਸਾਹਿਬ ਇਹ ਸਮਝਦੇ ਨੇ ਕਿ ਮੈਂ ਉਹਨਾਂ ਦੀਆਂ ਕੀਤੀਆਂ ਕਿਉਂ ਭੁਗਤਾਂ।
ਠੀਕ ਹੈ।
ਹੁਣ ਭੂੰਦੜ ਕਹਿੰਦਾ ਹੈ ਕਿ ਮੈਂ ਮਤਲਬ ਬਾਦਲ ਪਰਿਵਾਰ ਦੀਆਂ ਕਿਉਂ ਭੁਗਤਾਂ।
ਹੂੰ।
ਇਹ ਕਹਿੰਦੇ ਨਹੀਂ ਹਨ, ਇਹ ਹੋ ਗਿਆ।
ਹੂੰ। ਹੂੰ।
ਹੁਣ ਇਹਦਾ ਮਤਲਬ ਇਹ ਹੋਇਆ ਕਿ ਜਿਹੜੀ ਫਾਰਮੂਲੇਸ਼ਨ ਬਣਦੀ ਹੈ ਉਹ ਇਹ ਹੈ ਕਿ ਅਸੀਂ ਕੇਂਦਰ ਵਿੱਚੋਂ ਧਰਮ ਨੂੰ ਕੱਢ ਕੇ ਹਾਸ਼ੀਏ ਤੇ ਧੱਕਤਾ ਤੇ ਕੇਂਦਰ ਵਿੱਚ ਸਿਆਸਤ ਆ ਗਈ।
ਵੱਡਾ ਕਾਰਨ ਇਹ ਹੈ।
ਹੁਣ ਸਿਆਸਤ ਦਾ ਪ੍ਰਤੀਨਿਧ ਡਾਇਰੈਕਟ ਹੈ ਸੁਖਬੀਰ ਕਿ ਇਨਡਾਇਰੈਕਟ ਹੈ, ਉਹਦਾ ਡਾਇਰੈਕਟ ਹੈ ਮਜੀਠੀਆ ਕਿ ਇਨਡਾਇਰੈਕਟ ਹੈ, ਇਹ ਅਲੱਗ ਬਾਤਾਂ ਨੇ।
ਹੂੰ।
ਉਥੇ ਖਾਲੜਾ ਜਿਹੜਾ ਹੈ ਉਹ ਮਤਲਬ ਡਾਇਰੈਕਟ ਹੈ ਕਿ ਇਨਡਾਇਰੈਕਟ ਹੈ, ਇਹ ਅਲੱਗ ਬਾਤਾਂ ਨੇ। ਹੁਣ ਉਹਦੇ 'ਚ ਹੁੰਦਾ ਕੀ ਹੈ ਕਿ ਕਲੈਸ਼ ਜਿਹੜਾ ਹੈ, ਇਹ ਕਲੈਸ਼ ਜਿਹੜਾ ਮਤਲਬ ਹਰਪ੍ਰੀਤ ਵਰਸਸ akali dal ਹੋ ਗਿਆ।
ਹੂੰ।
ਹੁਣ ਜਦੋਂ ਬੰਟੀ ਰੋਮਾਣਾ ਬੋਲਦਾ ਹੈ ਤੇ ਬੰਟੀ ਰੋਮਾਣਾ ਤੇ ਹੋਣਾ ਚਾਹੀਦਾ ਵੀ ਜੇ ਉਹ ਪੰਥਕਤਾ ਤੇ ਉਹਦੀ ਸ਼ੱਕ ਕਰੂਗਾ ਤੇ ਗਲਤ ਹੋਏਗਾ ਨਾ।
ਜੀ।
ਹੁਣ ਹੁੰਦਾ ਕੀ ਹੈ, ਮੈਂ ਦੇਖੋ ਮੇਰੀ ਪ੍ਰੋਬਲਮ ਇਹ ਹੈ ਕਿ ਮੈਂ ਉਮਰ ਦੇ ਇਸ ਗੇੜ ਵਿੱਚ ਤੇ ਮਤਲਬ ਪੜ੍ਹਦਿਆਂ ਲਿਖਦਿਆਂ ਮੈਨੂੰ ਇਹ ਸਮਝ ਆ ਗਈ ਕਿ ਹਰਪ੍ਰੀਤ ਸਿੰਘ ਹੋਣੀ ਧਾਰਮਿਕ ਖੇਤਰ ਵਿੱਚ ਤੇ ਕੁਆਲੀਫਾਈ ਕਰਦੇ ਨੇ, ਸਿਆਸੀ ਖੇਤਰ ਕੁਆਲੀਫਾਈ ਨਹੀਂ ਕਰਦੇ।
ਹੂੰ ਹੂੰ ਲੋੜ ਹੈ ਉਹਦੇ ਚ ਕੁਆਲੀਫਾਈ ਕਰਨ ਦੀ?
ਲੋੜ ਬਿਲਕੁਲ ਲੋੜ ਹੁੰਦੀ ਹੈ।
ਹੂੰ
ਮਤਲਬ ਜਿਹੜਾ ਬੰਦਾ ਕੁਆਲੀਫਾਈ ਨਹੀਂ ਕਰਦਾ, ਹੁਣ ਹੋਣਾ ਕੀ ਹੈ, ਮੇਰੇ ਮੁਤਾਬਕ ਇਹ ਹੈ ਕਿ ਸਾਡੀਆਂ ਸੰਸਥਾਵਾਂ ਗੁਆਚੀਆਂ ਨੇ, ਸਾਡੀਆਂ ਸੰਸਥਾਵਾਂ ਹਿੱਲੀਆਂ ਨੇ। ਪਹਿਲੀ ਵਾਰ ਪਿਛਲੇ ਪੰਜਾਹ ਸੱਠ ਸਾਲਾਂ 'ਚ, ਮੈਂ ਪੰਜਾਹ ਸੱਠ ਸਾਲ ਤਾਂ ਕਹਿੰਦਾ ਬਾਦਲ ਵਾਲਾ ਸਮਾਂ ਗਿਣਨ ਕਰਕੇ, ਨਹੀਂ ਅੱਗੇ ਪਿੱਛੇ ਵੀ ਹੋ ਸਕਦੇ ਹੁੰਦਾ ਹੈ।
ਜੀ, ਬਿਲਕੁਲ।
ਇਹਨਾਂ ਸਾਰੇ ਸਾਲਾਂ ਵਿੱਚ ਜਿਹੜੀ ਤਖਤ ਦੀ ਜਥੇਦਾਰੀ ਹੈ ਇਹ ਆਪਰੇਟਿਵ ਹੀ ਨਹੀਂ ਸੀ।
ਹੂੰ
ਹੁਣ ਮਤਲਬ ਰਣਜੀਤ ਸਿੰਘ ਆਪਰੇਟਿਵ ਸੀ ਆਪਣੇ ਢੰਗ ਨਾਲ, ਤੇ ਰਣਜੀਤ ਸਿੰਘ ਵੀ, ਦਰਸ਼ਨ ਸਿੰਘ ਆਪਰੇਟਿਵ ਸੀ, ਨਹੀਂ ਆਪਰੇਟਿਵ ਸੀ, ਮਨਜੀਤ ਸਿੰਘ ਆਪਰੇਟਿਵ ਸੀ, ਨਹੀਂ ਆਪਰੇਟਿਵ ਸੀ, ਮਤਲਬ ਆਪਣਾ ਵਿਦਾਂਤੀ ਆਪਰੇਟਿਵ ਸੀ, ਨਹੀਂ ਆਪਰੇਟਿਵ ਸੀ।
ਜੀ। ਹੂੰ
ਹੁਣ ਜੋ ਮਤਲਬ ਗੁਰਬਚਨ ਸਿੰਘ ਆਪਰੇਟਿਵ ਸੀ, ਨਹੀਂ ਆਪਰੇਟਿਵ ਸੀ। ਪਹਿਲੀ ਵਾਰ ਇਹ ਹੋਇਆ ਕਿ akali dal ਇੰਨਾ ਕਮਜ਼ੋਰ ਹੋ ਗਿਆ ਕਿ ਜਿਹੜੀ ਹੈ ਇਹ ਅਕਾਲ ਤਖਤ ਦੀ ਸੰਸਥਾ ਜਿਹੜੀ ਹੈ ਉਹਨੂੰ ਭੈ ਨਹੀਂ ਰਿਹਾ।
ਹੂੰ ਬੰਦਿਆਂ ਨੂੰ ਭੈ ਨਹੀਂ ਰਿਹਾ ਜਿਹੜੇ ਅਕਾਲ ਤਖਤ ਸਾਹਿਬ ਤੇ ਹੈ ਨੇ।
ਉਹਨੂੰ ਹਾਂ ਉਹਨਾਂ ਨੂੰ ਜਿਹੜਾ ਜਿਹੜਾ ਉਹ ਹੈਵਕ ਪਲੇ ਕਰਦੇ ਸੀ, ਜਿਹੜਾ ਸਾਰੇ ਜਥੇਦਾਰਾਂ ਦਾ ਮੈਂ ਨਾਂ ਲਏ, ਉਹਨਾਂ ਨਾਲ ਹੈਵਕ ਪਲੇ ਹੋਇਆ ਤੇ ਕਿਸੇ ਨੇ ਆਨੇ ਬੱਚੇ ਨਹੀਂ ਪੁੱਛਿਆ, ਕਿਸੇ ਨੇ ਇਤਰਾਜ਼ ਨਹੀਂ ਕੀਤਾ।
ਹਾਂ ਜੀ, ਨਹੀਂ ਪੁੱਛਿਆ। ਹੂੰ
ਉਹਨਾਂ ਦਾ ਮੈਂ ਚਸ਼ਮਦੀਦ ਆ ਸਾਰਿਆਂ ਦਾ। ਇਨਸਲਟ ਜਿਹੜੀ ਸਿਆਸਤ ਦੇ ਪੈਰੋਂ ਹੁੰਦੀ ਸੀ ਉਹਦਾ ਹੱਲ ਹੀ ਕੋਈ ਨਹੀਂ ਸੀ।
ਧਾਰਮਿਕ ਬੰਦੇ ਦੀ।
ਧਾਰਮਿਕ ਬੰਦੇ ਦੀ ਹੋ ਜਾਏ ਜਾਂ ਕਿਸੇ ਦੀ ਹੋ ਜਾਏ, ਉਹ ਝੱਲਣੀ ਪੈਂਦੀ ਸੀ।
ਹੂੰ
ਹੁਣ ਕੀ ਕਹਿ ਰਹੇ ਨੇ ਮਤਲਬ ਇਹ ਵੀ ਸਾਨੂੰ ਸਾਡੀ ਪਾਰਟੀ ਡਿਸਅਫੀਲੀਏਟ ਹੋ ਜਾਏਗੀ, ਫਲਾਣਾ ਹੋ ਜਾਏਗਾ। ਹੁਣ ਸਵਾਲ ਇਹ ਹੈ ਕਿ ਜੇ ਤੁਸੀਂ ਪੰਥਕ ਹੋ ਤੇ ਲੋਕ ਤਾਂ ਯਾਰ ਪੰਥ ਵਾਸਤੇ ਕੀ ਨਾ ਕੀ ਕਰਦੇ ਰਹੇ ਨੇ।
ਹੂੰ ਕੁਰਬਾਨੀਆਂ ਦੇਣੀਆਂ ਪੈਂਦੀਆਂ ਨੇ।
ਕੁਰਬਾਨੀ ਸਾਰੀ ਪੰਥ ਦੇ ਨਾਂ ਤੇ ਹੋਈ ਹੈ।
ਹੂੰ
ਗੁਰਦੁਆਰਾ ਸੁਧਾਰ ਲਹਿਰ ਦੀਆਂ ਕੁਰਬਾਨੀਆਂ ਦੇਖ ਲਓ ਜਾਂ ਹੋਰ ਕੋਈ ਕੁਰਬਾਨੀ ਦੇਖ ਲਓ, ਈਵਨ ਮੁੰਡੇ ਮਰੇ ਉਹ ਵੀ ਦੇਖ ਲਓ, ਭਿੰਡਰਾਂ ਵਾਲਾ ਫਿਨੋਮਨਾ ਦੇਖ ਲਓ, ਉਹ ਜਿ ਉਹਦਾ ਸਿਆਸੀ ਐਂਗਲ ਛੱਡ ਦਿਓ ਜੇ ਤੇ ਪੰਥਕ ਐਂਗਲ ਲੈ ਲਓ ਤੇ ਪੰਥ ਦੇ ਨਾਂ ਤੇ ਹੁੰਦਾ ਰਿਹਾ ਨਾ ਸਾਰਾ।
ਜੀ। ਹੂੰ
ਹੁਣ ਪੰਥ ਦੇ ਨਾਂ ਤੇ ਕੋਈ ਕਰਨ ਨੂੰ ਤਿਆਰ ਨਹੀਂ ਕੁਛ।
ਹੂੰ
ਤੇ ਇਹਦੇ ਨਾਲ ਹੋਇਆ ਕਿ ਸਿਆਸਤ ਤੇ ਪੰਥ ਜਿਹੜਾ ਨਾ ਉਹ ਤਣਾਅ ਵਿੱਚ ਆ ਗਏ ਨੇ।
ਹੂੰ
ਹੁਣ ਸਿਆਸਤ ਤੇ ਪੰਥ ਤਣਾਅ ਵਿੱਚ ਜਦੋਂ ਹੈ ਨਾ, ਤੇ ਇਸ ਤਣਾਅ ਵਿੱਚੋਂ ਕੱਢਣਾ ਹੈ ਜਥੇਦਾਰ ਨੇ ਕਿ ਕੱਢਣਾ ਹੈ ਸਿੱਖ ਸੰਗਤ ਨੇ, ਇਹ ਪ੍ਰੋਬਲਮ ਹੈ।
ਜੀ। ਹੂੰ
ਹੁਣ ਜਦੋਂ ਸਾਰੇ ਸਿਆਸਤਦਾਨ ਨੇ ਉੱਠ ਕੇ ਜਥੇਦਾਰ ਕੋਲ ਜਾਂਦੇ ਸੀ, ਤੁਸੀਂ ਆਹ ਕਰ ਦਿਓ, ਉਹ ਜਥੇਦਾਰ ਨੇ ਠੀਕ ਕਿਹਾ, ਜਿਹੜਾ ਤੁਸੀਂ ਮੇਰੇ ਕੋਲੋਂ ਕਰਵਾਉਣਾ ਚਾਹੁੰਦੇ ਹੋ ਸੰਗਤ ਤੋਂ ਕਰਵਾਓ, ਤੇ ਫਿਰ ਕੀ
ਹੂੰ ਵੀ ਤੁਸੀਂ ਸਿਆ- ਸਿਆਸਤ ਤੋਂ ਲਾਂਭੇ ਕਰਨ ਦੀ ਗੱਲ ਜਿਹੜੀ ਬਾਦਲ ਉਹਨਾਂ ਨੂੰ ਆਈ ਸੀ, ਉਹ ਜਥੇਦਾਰ ਨੇ ਕਿਹਾ ਵੀ ਉਹ ਸੰਗਤ ਤੋਂ ਕਰਵਾਓ।
ਕਰਵਾਓ।
ਹਾਂ।
ਹੁਣ ਇਹ ਸੰਗਤ ਤੋਂ ਕਰਵਾਓ, ਥੋੜ੍ਹਾ ਜਿਹਾ ਇਹ ਹੈ ਵੀ ਕੋਆਰਡੀਨੇਸ਼ਨ ਦਾ ਵੀ ਘਾਟਾ ਘਾਟ ਹੈ।
ਹੂੰ
ਤੇ ਜਥੇਦਾਰ ਸਾਹਿਬ ਇਹ ਘਾਟਾ ਰਹਿ ਗਿਆ ਕਿ ਜਥੇਦਾਰ ਸਾਹਿਬ ਨੂੰ ਜਿਹੜੇ ਸੈਗਮੈਂਟ ਨੇ ਸੰਗਤ ਦੇ, ਮਤਲਬ ਧਾਰਮਿਕ ਬੰਦੇ ਨੇ, ਸੰਤ ਪਰੰਪਰਾ ਹੈ, ਇੰਟੈਲੈਕਚੁਅਲ ਹੈ, ਇਹਨਾਂ ਨੂੰ ਅੱਡ ਅੱਡ ਸੱਦ ਕੇ ਪੁੱਛਣਾ ਚਾਹੀਦਾ।
ਜੀ, ਹੂੰ ਉਹ ਤਾਂ ਇਨਵੋਲਵ ਹੀ ਨਹੀਂ ਕੀਤੀ, ਉਹ ਤਾਂ ਇਨਵੋਲਵ ਹੀ ਨਹੀਂ ਕੀਤੀ।
ਉਹ ਜਦੋਂ ਜਦੋਂ ਉਹਨਾਂ ਨੂੰ ਇਹ ਪੁੱਛਣਗੇ ਤਾਂ ਉਹ ਆਟੋਮੈਟਿਕਲੀ ਸੰਗਤ 'ਚ ਮੈਸੇਜ ਚਲਾ ਜਾਏਗਾ।
ਹੂੰ ਚਲਾ ਜਾਏਗਾ।
ਪਰ ਸੰਗਤ 'ਚ ਮੈਸੇਜ ਜਥੇਦਾਰ ਰਾਹੀਂ ਨਹੀਂ ਜਾ ਪਾ ਰਿਹਾ। ਬਹੁਤ ਸੰਮਤੀ ਸਿਆਸਤ ਦੀ ਹੈ, ਭੀੜ ਸਿਆਸਤ ਦੀ ਹੈ। ਹੁਣ ਮਤਲਬ ਜਿਹੜਾ ਉਹ ਮਾਘੀ ਤੇ ਇਕੱਠਾ ਹੋਣਾ ਚਾਹੁੰਦੇ ਨੇ, ਉਹ ਤੇ ਆਪਣੀ ਤਾਕਤ ਦਾ ਮੁਜ਼ਾਹਰਾ ਕਰਨਾ ਚਾਹੁੰਦੇ, ਮੈਜੋਰਿਟੇਰੀਅਨ ਦੱਸਣਾ ਚਾਹੁੰਦੇ ਨੇ ਨਾ ਆਪਣੇ ਆਪ ਨੂੰ।
ਹੂੰ ਹੂੰ
ਹੁਣ ਇਹ ਜਿਹੜਾ ਨਾ ਸਾਡਾ ਆਤਮ ਤੱਤ ਮਰ ਗਿਆ ਹੈ।
ਹੂੰ
ਰੇਮਨ ਕਰ ਸੰਨਿਆਸਾ,
ਰੇਮਨ ਐਸੋ ਕਰ ਸੰਨਿਆਸਾ।
ਹਾਂ ਹਾਂ, ਤਾਂ ਆਤਮ ਤੱਤ ਜਿਹੜਾ ਹੈ ਨਾ, ਉਹ ਬੰਦਿਆਂ ਦੇ ਅੰਦਰ ਜੋਤ ਰੂਪ ਵਿੱਚ ਸਥਾਪਿਤ ਹੈ ਹਰ ਸਿੱਖ ਵਿੱਚ।
ਹੂੰ ਹੂੰ
ਪਰ ਜਦੋਂ ਉਹ ਮਤਲਬ ਆਪਰੇਟਿਵ ਨਹੀਂ ਹੋਏਗਾ ਜਾਂ ਜਾਂ ਐਂ ਕਹੋ ਉਹਨੂੰ ਊਰਜਿਤ ਨਹੀਂ ਹੋਏਗਾ,
ਜੀ,
ਤੇ ਫਿਰ ਉਹ ਹੌਲੀ ਹੌਲੀ ਸੁਸਤਾਉਣ ਲੱਗ ਜਾਏਗਾ, ਸਮਝੌਤਾ ਕਰਨ ਲੱਗ ਜਾਏਗਾ ਤੇ ਮਤਲਬ ਹਾਲਾਤ ਨਾਲ ਦੇ ਨਾਲ ਨਾਲ ਕੇ ਤੁਰਨ ਲੱਗ ਪਏਗਾ।
ਹੂੰ
ਅਸੀਂ ਉੱਥੇ ਆ ਗਏ। ਹੁਣ ਸਾਡਾ ਆਤਮ ਤੱਤ ਜਿਹੜਾ ਸੈਲਫ ਹੈ, ਸਾਡਾ ਆਤਮ ਤੱਤ ਜਿਹੜਾ ਸਾਡਾ ਉਹ ਗੁਰਬਾਣੀ ਵਿੱਚ ਰੂਟਡ ਸੀ, ਗੁਰਬਾਣੀ ਤੋਂ ਹੀ ਊਰਜਿਤ ਸੀ।
ਹੂੰ ਹੂੰ
ਤੇ ਅਸੀਂ ਗੁਰਬਾਣੀ ਵੀ ਮਤਲਬ ਉਸ ਤਰ੍ਹਾਂ ਸਮਝ, ਹੁਣ ਸਾਰੀ akali dal ਲੈ ਲਾ, ਮੈਂ ਟੋਟਲ akali dal ਨੂੰ ਲੈ ਕੇ ਕਹਿ ਰਿਹਾ ਕਿ ਮੇਰੀ ਪ੍ਰੋਬਲਮ ਇਹ ਹੈ ਕਿ ਮੈਨੂੰ ਉਹਨਾਂ ਵਿੱਚ ਟੌਹੜੇ ਵਰਗਾ ਸਿੱਖ ਨਹੀਂ ਲੱਗਦਾ ਕੋਈ, ਹਰਚੰਦ ਸਿੰਘ ਵਰਗਾ ਸਿੱਖ ਕੋਈ ਨਹੀਂ ਲੱਗਦਾ, ਈਵਨ ਬਰਨਾਲੇ ਵਰਗਾ ਵੀ ਸਿੱਖ ਕੋਈ ਨਹੀਂ ਲੱਗਦਾ ਮੈਨੂੰ।
ਹੂੰ ਹੂੰ
ਮੈਂ ਇਹ ਕਹਿਣਾ ਚਾਹੁੰਦਾ ਕਿ ਮੈਨੂੰ ਬਾਦਲ ਵਰਗਾ ਵੀ ਸਿੱਖ ਨਹੀਂ ਕੋਈ ਲੱਗਦਾ, ਜਿਹੜਾ ਪੱਕਾ ਪੋਲੀਟੀਸ਼ੀਅਨ ਸੀਗਾ।
ਹੂੰ ਹੂੰ
ਮਤਲਬ ਉਹ ਹੁਣ ਜੇਲ੍ਹ ਚ ਰਹੇ ਦੋਨੇ ਬਾਦਲ ਤੇ ਟੌਹੜਾ।
ਹੂੰ
ਪਾਠ ਵੀ ਟੌਹੜੇ ਨੇ ਕਰਨਾ ਹੈ, ਅਰਦਾਸ ਵੀ ਟੌਹੜੇ ਨੇ ਕਰਨੀ ਹੈ, ਬਾਦਲ ਨੇ ਸਿਰਫ ਸੁਣਨਾ ਹੈ।
ਜੀ, ਹੂੰ
ਬਾਦਲ ਕੋਲ ਕਦੇ ਗੁਟਕਾ ਨਹੀਂ ਹੋਏਗਾ। ਉਸੇ ਤਰ੍ਹਾਂ ਜਿਵੇਂ ਮਤਲਬ ਟੌਹੜੇ ਕੋਲ ਕਦੇ ਬਟੂਆ ਨਹੀਂ ਸੀ ਹੁੰਦਾ। ਕੀ ਕੀ ਕਰ ਸਕਦੇ ਤੁਸੀਂ? ਮਤਲਬ ਇਹ ਇਹ ਸਵਾਲ ਹੈ।
ਕੀ ਬਾਤ ਹੈ।
ਇਸ ਵੇਲੇ ਅਸੀਂ ਉਸ ਥਾਂ ਤੇ ਆ ਗਏ ਹਾਂ ਕਿ ਇਹ ਜਿਹੜੀ ਅਲਪਸੰਖਿਅਕ ਕਰ, ਅਸੀਂ ਅਲਪਸੰਖਿਅਕ ਨੂੰ ਉਹਨਾਂ ਨੇ ਮੰਨ ਲਿਆ ਕਿ ਕਿਉਂਕਿ ਧਰਮ ਜਿਹੜਾ ਹੁੰਦਾ ਹੀ ਅਲਪਸੰਖਿਅਕ ਹੈ, ਤੇ ਮੈਜੋਰਿਟੇਰੀਅਨ ਪੋਲਿਟਿਕਸ ਨੇ ਮੰਨ ਲਿਆ ਕਿ ਇਹ ਤਾਂ ਅਲਪਸੰਖਿਅਕ ਨੇ ਸਾਡਾ ਕੀ ਕਰ ਲੈਣਗੇ,
ਹੂੰ ਹੂੰ ਹੂੰ
ਜਥੇਦਾਰ ਕੀ ਕਰ ਲੂ ਆਪਣਾ, ਜਥੇਦਾਰ ਨਾਲ ਲੋਕ ਰਹਿਣ ਪਏ ਰਹਿਣ, ਪਰ ਜਦੋਂ ਅਸੀਂ ਸੰਗਤ ਹੁਣ ਮਤਲਬ ਮੈਨੂੰ ਕੀ ਤਕਲੀਫ ਕੀ ਹੈ?
ਹੂੰ
ਤਕਲੀਫ ਇਹ ਹੈ ਕਿ ਇੱਕ ਚੀਮੇ ਨੇ ਮਤਲਬ ਕਿਸੇ ਐਂਕਰ ਨੂੰ ਤੇਰੇ ਵਰਗੇ ਨੂੰ ਦੱਸਿਆ ਵੀ ਸਾਡੇ ਨਾਲ ਤੇ ਹੈਗੀ ਜਨਤਾ, ਪਰ ਉਹਨਾਂ ਨਾਲ ਸੁਧਾਰਵਾਦੀਆਂ ਨਾਲ ਕੌਣ ਹੈ?
ਹੂੰ ਹੂੰ
ਉਸ ਤੋਂ ਬਾਅਦ ਉਹ ਕਹਿਣ ਲੱਗਾ ਜੀ akali dal ਤੇ ਨਾਲ ਤੇ ਹਾਰ ਗਿਆ ਲਗਾਤਾਰ। ਉਹ ਕਹਿੰਦਾ ਤੁਸੀਂ ਕਹੀ ਜਾਂਦੇ ਹੋ akali dal ਹਾਰ ਗਿਆ, ਸਾਰਾ ਪੰਜਾਬ ਦਾ ਬੱਚਾ ਬੱਚਾ ਕਹਿ ਰਿਹਾ ਕਿ akali dal ਦੀ ਲੋੜ ਹੈ।
ਹੂੰ ਜੀ।
ਉਹ ਉਹਨੂੰ ਭਾਈ ਇਹਨੂੰ ਇਹ ਨਹੀਂ ਸਮਝ ਆਈ ਵੀ akali dal ਦੀ ਲੋੜ ਹੈ, ਬਾਦਲ ਦਲ ਦੀ ਲੋੜ ਨਹੀਂ ਹੈ।
ਹੂੰ
ਹੁਣ ਜੇ akali dal ਬਾਦਲ ਦਲ ਨਾਲ ਕਨਫਿਊਜ਼ ਕਰ ਦੇਵਾਂਗੇ ਤੇ ਉਹ ਸੰਸਥਾ ਨਹੀਂ ਨਹੀਂ ਰਹੇਗੀ।
ਜੀ ਹੂੰ
ਪਰਿਵਾਰਵਾਦ ਦੀ ਨਹੀਂ ਗੱਲ ਹੈਗੀ, ਮੈਂ ਕਹਿ ਰਿਹਾ, ਮੈਂ ਸਮਝਦਾ ਪਰਿਵਾਰਵਾਦ ਰਹੇ ਪਰ ਸੰਸਥਾ ਬਣ ਕੇ ਰਹੇ ਨਾ।
ਜੀ।
ਦੂਜਾ ਇਹ ਸੀ ਕਿ ਧਰਮ ਦਾ ਲੈਣਾ ਉਹ ਮਤਲਬ ਗੁਣ ਆਧਾਰਿਤ ਹੈ।
ਅੱਛਾ।
ਤੇ ਜਿਹੜੀ ਸਿਆਸਤ ਹੈ ਇਹ ਗਿਣਤੀ ਆਧਾਰਿਤ ਹੈ। ਉਹ ਜਿਹੜੀ ਮੈਜੋਰਿਟੇਰੀਅਨ ਵਾਲੀ ਗੱਲ ਤੇ ਮਤਲਬ ਅਲਪਸੰਖਿਆ ਵਾਲੀ ਗੱਲ ਮੈਂ ਤੈਨੂੰ ਕਹੀ।
ਹੂੰ ਜੀ।
ਹੁਣ ਗੁਣ ਆਧਾਰਿਤ ਜਿਹੜੀ ਗੱਲ ਹੈ ਉਹ ਹਾਰ ਰਹੀ ਹੈ ਤੇ ਗਿਣਤੀ ਆਧਾਰਿਤ ਅੱਗੇ ਲੜ ਰਹੀ ਹੈ।
ਹੂੰ ਹੂੰ ਹੂੰ
ਮਿਸਾਲ ਲੈ ਲਓ ਤੁਸੀਂ, ਸੁਖਬੀਰ ਸਿੰਘ ਹੋਣੀ ਮਤਲਬ ਆਪਣੀ ਤਨਖਾਹ ਭੁਗਤਣ ਜਾ ਰਹੇ ਨੇ ਦਮ ਉੱਥੇ ਆਪਣਾ ਦਮਦਮਾ ਸਾਹਿਬ ਤੇ ਸਾਰਾ ਰਾਹ ਜਿਹੜਾ ਉਹ ਗੱਡੀਆਂ ਦਾ ਭੀੜ ਲੰਬੇ, ਮਤਲਬ ਅੱਧਾ ਮੀਲ ਉਹਨਾਂ ਨੇ ਉਹ ਆਪਣੇ ਜਲੂਸ ਕੱਢਿਆ ਹੋਇਆ ਸੀ ਤੇ ਉਹ ਲਗਾਤਾਰ ਐਡਰੈਸ ਕਰਦਾ ਤੁਰਿਆ ਜਾ ਰਿਹਾ ਸੀ।
ਜੀ, ਹੂੰ
ਕਿਹੋ ਜਿਹੀ ਤਨਖਾਹ ਹੈ ਇਹ,
ਹੂੰ
ਕਿਹੋ ਜਿਹੀ ਹਲੀਮੀ ਹੈ ਇਹ,
ਹੂੰ
ਕਿਹੋ ਜਿਹੀ ਮਤਲਬ ਮਤਲਬ ਅਸਤੀਫਾ ਹੈ ਇਹ। ਹੁਣ ਇਹ ਗੱਲ ਜਿਹੜੀ ਹੈ ਨਾ, ਇਹ ਹੁਣ ਮੈਂ ਮੈਂ ਚਲੋ ਸੋਚਦਾ, ਮੈਂ ਮੇਰੇ ਤੇ ਇੱਕ ਬਜ਼ੁਰਗ ਵਾਂਗੂ ਸੋਚਦਾ ਤੇ ਮੈਂ ਸੋਚਦਾ ਵੀ ਯਾਰ sukhbir badal ਕਿੰਨੀ ਬਦਕਿਸਮਤ ਆਦਮੀ ਆ, ਉਹਨੂੰ ਇਹ ਪਤਾ ਹੀ ਨਹੀਂ ਵੀ ਮੈਂ ਗਲਤ ਕਰ ਰਿਹਾ।
ਜੀ, ਹੂੰ ਹੂੰ
ਜਿਸ ਬੰਦੇ ਨੂੰ ਪਤਾ ਹੀ ਨਹੀਂ ਮੈਂ ਗਲਤ ਕਰ ਰਿਹਾ, ਉਹ ਤੋਂ ਆਸ ਕੀ ਰੱਖੀ ਜਾ ਸਕਦੀ ਹੈ?
ਹੂੰ
ਮਤਲਬ ਪ੍ਰੋਬਲਮ ਹੋ ਗਈ।
ਜੀ।
ਹੁਣ ਇਸ ਕਰਕੇ ਜਿਹੜੀ ਗੁਣ ਆਧਾਰਿਤ ਪੋਲਿਟਿਕਸ ਜਿਹੜੀ ਸੀ ਸਾਡੀ, ਮਤਲਬ ਧਰਮ ਦੀ ਗੱਲ, ਉਹ ਹੁਣ ਗਿਣਤੀ ਆਧਾਰਿਤ ਹੋ ਗਈ ਹੈ।
ਹੂੰ
ਕਿਹੜੇ ਸੰਤ ਕੋਲ ਕਿੰਨੀ ਸੰਗਤ ਹੈ, ਕਿਹੜੇ ਸੰਤ ਦੇ ਕਹੇ ਤੋਂ ਕਿੰਨੇ ਬੰਦੇ ਮਾਰੇ ਜਾ ਸਕਦੇ ਨੇ, ਕਿਹੜੇ ਸੰਤ ਤੋਂ ਬਹਿ ਕੇ ਕਿਹਦਾ ਰਾਹ ਬੰਦ ਕੀਤਾ ਜਾ ਸਕਦਾ, ਉਹ ਉਹਦੇ ਤੇ ਡਿਪੈਂਡ ਕਰ ਰਿਹਾ ਸਾਰਾ।
ਹੂੰ ਹੂੰ
ਇਹ ਗਲਤ ਹੋ ਗਿਆ। ਗਿਣਤੀ ਆਧਾਰਿਤ ਦੇ ਸਿਰ ਤੇ ਸਰਸੇ ਵਾਲਾ ਸੰਤ ਅੱਗੇ ਲੱਗ ਗਿਆ ਸੀ।
ਬਿਲਕੁਲ। ਕਿ ਹੁਣ ਸੁਖਬੀਰ ਸਿੰਘ ਬਾਦਲ ਦਾ ਧੜਾ ਤੇ ਸੁਖਬੀਰ ਸਿੰਘ ਬਾਦਲ ਆਪ ਅਕਾਲ ਤਖਤ ਸਾਹਿਬ ਦੇ ਆਦੇਸ਼ ਮੰਨਣ ਤੋਂ ਬਿਲਕੁਲ ਪਾਸੇ ਹਟ ਗਏ ਨੇ, ਨਹੀਂ ਮੰਨ ਰਹੇ ਉਹ।
ਹਾਂ ਹਾਂ ਨਹੀਂ ਮੰਨਦੇ ਬਿਲਕੁਲ, ਠੀਕ ਹੈ।
ਤਾਂ ਹੁਣ ਇਸ ਸਥਿਤੀ ਦੇ ਵਿੱਚ ਬਾਕੀ ਨੇ ਜਿਹੜਾ ਸੁਧਾਰ ਲਹਿਰ ਸੀਗੀ, ਜਿਨ੍ਹਾਂ ਨੇ ਆਪਣਾ ਸਾਰਾ ਬੋਰੀਆ ਬਿਸਤਰਾ ਚੁੱਲ੍ਹਾ ਸਮੇਟ ਲਿਆ ਸੀਗਾ, ਉਹ ਕੀ ਕਰੇ? ਸ਼੍ਰੀ ਅਕਾਲ ਤਖਤ ਸਾਹਿਬ ਜਥੇਦਾਰ ਕੀ ਕਰਨ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਕੀ ਕਰਨ ਤੇ ਸੰਗਤ ਕੀ ਕਰੇ, ਇਹ ਦੱਸਿਓ।
ਹੁਣ ਉਹ 'ਚ ਸੁਧਾਰ ਲੈ ਰਹੀ ਹੈ, ਕੀ ਗੱਲ ਸੁਧਾਰ ਲੈ ਰਹੀ ਵਾਸਤੇ ਇਹ ਹੈ ਕਿ ਗੱਲ ਤਾਂ ਹੁਣ ਇਸ ਵੇਲੇ ਹੋ ਗਈ ਹੈ ਕਿ ਸੰਗਤ ਤੱਕ ਵਾਇਆ ਜਥੇਦਾਰੀ ਜਾਣਾ ਹੈ
ਹੂੰ
ਕਿ ਜਥੇਦਾਰ ਦੀ ਆਗਿਆ ਨਾਲ ਸਿੱਧੇ ਜਾਣਾ ਹੈ।
ਹੂੰ
ਜਾਣਾ ਜਥੇਦਾਰ ਦੀ ਆਗਿਆ ਨਾਲ ਹੀ ਚਾਹੀਦਾ।
ਠੀਕ ਹੈ
ਉਹਨਾਂ ਨੇ ਉਹਨਾਂ ਦਾ ਮੰਨ ਕੇ ਆਪਣਾ ਜਦੋਂ ਦਲ ਭੰਗ ਕਰ ਲਿਆ, ਉਹਨੇ ਭੰਗ ਨਾ ਕਰਨਾ ਨਾ ਕਰਨਾ ਕੋਈ ਬਹੁਤਾ ਫਰਕ ਨਹੀਂ ਪਿਆ, ਬੰਦੇ ਤਾਂ ਉਹੀ ਨੇ ਨਾ।
ਜੀ, ਬਿਲਕੁਲ।
ਪਰ ਜੇ ਉਹਨਾਂ ਨੇ ਮਤਲਬ ਤੁਰਨਾ ਹੈ ਤੇ ਜਥੇਦਾਰ ਦੀ ਆਗਿਆ ਨਾਲ ਤੁਰਨਾ ਚਾਹੀਦਾ।
ਹੂੰ
ਉਹ ਆਗਿਆ ਲੈਣ ਦੇ ਸੌ ਤਰੀਕੇ ਨੇ, ਮਤਲਬ ਉਹਨਾਂ ਪੁੱਛਣ ਦਾ, ਤੇ ਉਹ ਤੁਰਨਾ ਪੈਣਾ ਹੈ। ਧਾਮੀ ਬਾਰੇ ਵੀ ਕਦੇ ਜੋ ਮਰਜ਼ੀ ਬੋਲੀ ਬੋਲੀ ਜਾਂਦੇ ਨੇ। ਹਾਲਾਂਕਿ ਮੈਂ ਪਰਸਨਲੀ ਮੇਰੀ ਆਪਣੀ ਰਾਏ ਹੈ ਕਿ ਧਾਮੀ ਆਪਣੇ ਆਪ ਵਿੱਚ ਜੇ ਸੋਚਿਆ ਜਾਵੇ ਤੇ ਅਜੇ ਜੇ ਉਹ ਉਦਾਸ ਹੈ ਤੇ ਇਹਦਾ ਮਤਲਬ ਇਹ ਹੈ ਕਿ ਉਹ ਅਜੇ ਉਹਦੇ ਅੰਦਰ ਕੋਈ ਜਾਗਦਾ ਪਿਆ ਹੈ।
ਹੂੰ ਹੂੰ ਤੇ ਬਿਲਕੁਲ ਉਹ ਆਪਣੀ ਇੱਕ ਜਿਹੜੀ ਉਹਨਾਂ ਦੀ ਸ਼ਖਸੀਅਤ ਹੈ ਉਹ ਪੂਰੇ ਪੰਥ ਦੇ ਵਿੱਚ, ਸੰਗਤ ਦੇ ਵਿੱਚ ਪਛਾਣੀ ਹੋਈ ਹੈ ਕਿ ਉਹ ਇੱਕ ਨਾਮਲੇਵਾ ਨੇਮੀ ਸੰਗਤ ਹੈ।
ਹਾਂ ਬਿਲਕੁਲ ਨਹੀਂ, ਸ਼ਖਸ ਮੈਂ ਕਹਿੰਦਾ ਸ਼ਖਸੀਅਤ ਤੋਂ ਤੁਸੀਂ ਵਾਕਫ ਸੀ।
ਹੂੰ
ਸਵਾਲ ਇਹ ਨਹੀਂ ਹੁੰਦਾ ਕਿ ਤੁਸੀਂ ਕਿੰਨੇ ਠੀਕ ਚੰਗੇ ਬੰਦੇ ਹੋ, ਠੀਕ ਹੈ, ਕਿੰਨਾ ਤੁਸੀਂ ਠੀਕ ਚੱਲਦੇ ਹੋ।
ਹੂੰ
ਜੇ ਤੁਸੀਂ ਗਲਤ ਦੇ ਹੱਥ ਠੋਕੇ ਬਣ ਜਾਓਗੇ ਫਿਰ ਤੇ ਗੁਰਬਚਨ ਸਿੰਘ ਵਾਲਾ ਹਾਲ ਆਪ ਹੀ ਹੋ ਗਿਆ।
ਹੂੰ।
ਗੁਰਬਚਨ ਸਿੰਘ ਨੇ ਆਪਣੀ ਤਾਕਤ ਜਿਹੜੀ ਹੈ ਉਹ ਸਰੈਂਡਰ ਕਰਤੀ, ਤੇ ਸਰੈਂਡਰ ਕੀਤੀ ਹੋਈ ਜਿਹੜਾ ਵਰਤ ਰਿਹਾ ਉਹਨੂੰ ਪਤਾ ਹੀ ਨਹੀਂ ਵੀ ਇਹਨੂੰ ਕਿ ਵਰਤਣਾ ਕਿ ਨਹੀਂ ਵਰਤਣਾ, ਤੇ ਉਹਦੇ ਨਾਲ ਗੁਰਬਚਨ ਸਿੰਘ ਨਿਕਲ ਆਇਆ ਵਿੱਚੋਂ।
ਬਿਲਕੁਲ। ਹੂੰ।
ਗੁਰਬਚਨ ਸਿੰਘ ਸਾਡੇ ਕੋਲ ਮਾਡਲ ਹੈ ਵੀ ਸੰਗਤ ਵਿੱਚ ਨੂੰ ਮਤਲਬ ਆਪਣੇ ਆਪ ਉਹ ਹੋ ਜਾਣਾ। ਸੋ ਬਾਦਲ ਬਾਦਲ akali dal ਕਿਉਂ ਮਰ ਗਿਆ ਸੰਗਤ 'ਚ?
ਹੂੰ।
ਗੁਰਬਚਨ ਸਿੰਘ ਵਾਂਗ ਮਰਿਆ ਹੋਇਆ ਉਹ।
ਬਿਲਕੁਲ ਬਿਲਕੁਲ।
ਸੰਗਤ ਨੇ ਮਤਲਬ ਦੇਖੋ ਜਿਹੜੀ ਹੈ ਨਾ, ਇਹ ਤਾਂ ਬਾਣੀ ਦਾ ਸਿੱਧਾ ਵਾਕ ਆਪਾਂ ਨੂੰ ਪਤਾ ਹੀ ਹੈ, ਪੰਜਾ ਕੋ ਕਰਤਾ ਆਪ ਖਵਾਏ ਖਸ ਲੈ ਚੰਗਿਆਈ।
ਹੂੰ।
ਹੁਣ ਜਿਹੜੀ ਜਿਸ ਜਿਹੜੇ ਜਿਹੜੀ ਸਜ਼ਾ ਗੁਰਬਚਨ ਸਿੰਘ ਨੂੰ ਮਿਲੀ, ਉਹੀ ਸਜ਼ਾ ਸੁਖਬੀਰ ਨੂੰ ਮਿਲੀ ਹੋਈ ਹੈ।
ਹੂੰ।
ਸੁਖਬੀਰ ਦਾ ਮਤਲਬ ਸੁਖਬੀਰ ਆਪਣੇ ਆਪ 'ਚੋਂ ਅਮੀਰ ਆਦਮੀ ਹੈ, ਸਭ ਕੁਛ ਹੈ, ਉਹਨੂੰ ਦਿੱਤਾ ਹੋਇਆ। ਜੇ ਉਸ ਦੇਖਿਆ ਮਟੀਰੀਅਲ ਹੀ ਦੇਖਿਆ ਤੇ ਮਤਲਬ ਲਹਿਰਾਂ ਬਹਿਰਾਂ ਨੇ, ਪਰ ਉਹ ਲਹਿਰਾਂ ਬਹਿਰਾਂ ਦੇ ਬਾਵਜੂਦ ਹੈ ਕੀ,
ਹੂੰ। ਹੂੰ। ਜੀ।
ਜਿਹੜੇ ਬੰਦੇ ਉਹਦੇ ਹੱਕ 'ਚ ਬੋਲ ਰਹੇ ਨੇ ਉਹ ਤੇ ਉਹਦੇ ਬੈਨੀਫੀਸ਼ੀਅਰੀ ਨੇ।
ਹੂੰ।
ਹੁਣ ਇਸ ਵੇਲੇ ਦੇਖਣਾ ਪਏਗਾ ਨਾ ਵੀ ਕੀਮਤ ਲੈ ਕੇ ਕਿਹੜਾ ਬੋਲ ਰਿਹਾ ਤੇ ਕੀਮਤ ਤੋਂ ਬਿਨਾਂ ਕਿਹੜਾ ਬੋਲ ਰਿਹਾ। ਧੜਾ ਵੀ ਸਾਡੇ ਵਿੱਚ ਅਪਰੂਵ ਆਫ ਨਹੀਂ ਹੈ।
ਹੂੰ।
ਧੜਾ ਵੀ ਅਸੀਂ ਮਤਲਬ ਆਪਣੇ ਆਪ 'ਚ ਗਲਤ ਮੰਨਦੇ ਹਾਂ। ਬਾਣੀ ਦੇ ਵਿੱਚ ਹਮਲਾ ਧੜਾ ਜਿਹੜੀ ਗੱਲ ਹੈ, ਮਤਲਬ ਉਹ ਇਹ ਆਈ ਹੈ ਕਿ ਇਹ ਪੁੱਤ ਔਰ ਜਵਾਈ ਵਾਲਾ ਨਹੀਂ ਹੋਣਾ ਚਾਹੀਦਾ।
ਹੂੰ। ਹੂੰ।
ਜੇ ਪੁੱਤ ਔਰ ਜਵਾਈ ਵਾਲਾ ਨਹੀਂ ਅਪਰੂਵਡ ਆਫ, ਤੇ ਇਹ ਜਿਹੜਾ ਹੁਣ ਇਸ ਵੇਲੇ sukhbir badal ਨੂੰ ਲੈ ਕੇ ਧੜਾ ਪਾਲਿਆ ਜਾ ਰਿਹਾ, ਉਹ ਕਿਵੇਂ ਅਪਰੂਵਡ ਆਫ ਹੈ?
ਜੀ।
ਹੋ ਹੀ ਨਹੀਂ ਸਕਦਾ।
ਹੂੰ।
ਜੇ ਅੱਗੋਂ ਤੁਸੀਂ ਸੁਧਾਰਵਾਦੀਆਂ ਬਾਰੇ ਪੁੱਛਿਆ, ਜੇ ਉਹ ਧੜੇ ਵਾਂਗੂ ਤੁਰਨਗੇ
ਜੀ।
ਤੇ ਮਤਲਬ ਨਹੀਂ ਗੱਲ ਬਣੇਗੀ। ਹੁਣ ਉਹਨੂੰ ਪੰਥਕ ਫੋਰਸ ਵਾਂਗੂ ਤੁਰਨਾ ਪੈਣਾ, ਧਰਮ ਨੂੰ ਕੇਂਦਰ ਵਿੱਚ ਲਿਆਉਣ ਵਾਲੇ ਪਾਸੇ ਤੁਰਨਾ ਪੈਣਾ। ਤੇ ਉਹਦੇ ਵਾਸਤੇ ਸੁਖਬੀਰ ਦੇ ਨਾਲ ਖੜੇ ਬੰਦਿਆਂ ਨੇ ਰੌਲਾ ਪਾ ਦਿੱਤਾ ਸੀ ਵੀ ਕਿਉਂਕਿ ਪੰਥਕ ਹੋ ਗਏ ਨੇ, ਇਸ ਕਰਕੇ ਅਸੀਂ ਨਹੀਂ ਚੱਲ ਸਕਦੇ।
ਹੂੰ। ਹੂੰ। ਬਿਲਕੁਲ।
ਜੋਸ਼ੀ ਨੇ, ਸ਼ਰਮੇ ਨੇ ਜੋ ਉਹਨਾਂ ਨੂੰ ਰਿਜ਼ਾਈਨ ਕਰਤਾ ਸੀ ਇਸ ਇਸ਼ੂ ਤੇ।
ਜੀ।
ਹੁਣ ਸਵਾਲ ਇਹ ਹੈ ਕਿ ਅਸੀਂ ਆਪਣੇ ਘਰ ਵਿੱਚ ਆਪ ਨਹੀਂ ਹੋ ਸਕਦੇ।
ਹੂੰ।
ਸੁਖਬੀਰ ਮਤਲਬ ਪੰਥਕ ਹੋ ਕੇ ਉਹਨਾਂ ਦਾ ਆਗੂ ਨਹੀਂ ਹੋ ਸਕਦਾ,
ਹੂੰ।
ਉਹ ਕਾਰਪੋਰੇਟ ਹੋ ਕੇ ਉਹਨਾਂ ਦਾ ਆਗੂ ਹੋ ਸਕਦਾ ਹੈ।
ਬਿਲਕੁਲ।
ਤੇ ਕਾਰਪੋਰੇਟ ਸ਼ੈਲੀ ਵਿੱਚ ਉਹ ਚੱਲ ਰਿਹਾ ਕਿ ਮੈਂ ਆਹ ਇਨਵੈਸਟ ਕੀਤਾ ਤੇ ਇਹਦੀ ਇੰਨੀ ਆਊਟਕਮ ਹੋਣੀ ਚਾਹੀਦੀ ਹੈ।
ਹੂੰ। ਹੂੰ।
ਇਹ ਧਰਮ ਦਾ ਕੰਮ ਨਹੀਂ ਹੈ, ਧਰਮ ਇਨਵੈਸਟਮੈਂਟ ਨਹੀਂ ਹੈ। ਅਸੀਂ ਮਤਲਬ ਭਾਈ ਆਨੰਦ ਲਾਲ ਦੀ ਇੱਕ ਸ਼ੇਅਰ ਦਾ ਮੈਂ ਹਵਾਲਾ ਹਵਾਲਾ ਦੇ ਦੇਣਾ। ਭਾਈ ਆਨੰਦ ਲਾਲ ਕਹਿੰਦੇ ਨੇ ਵੀ ਜੇ ਵਿਸ਼ਵਾਸ ਪੁਖਤਾ ਹੋਵੇ, ਨਰੋਈ ਹੋਵੇ, ਤੇ ਅਕਲ ਦੀ ਬਹੁਤੀ ਵਾਰ ਲੋੜ ਨਹੀਂ ਪੈਂਦੀ।
ਹੂੰ। ਕਿਆ ਬਾਤ ਹੈ।
ਬਖਸ਼ਿਸ਼ ਜਿਹੜੀ ਹੈ ਨਾ, ਉਹਦਾ ਰਾਹ ਖੁੱਲ੍ਹ ਜਾਂਦਾ ਹੈ।
ਹੂੰ।
ਅਕਲ ਥਰੂ ਬਖਸ਼ਿਸ਼ ਆ ਜਾਂਦੀ ਹੈ।
ਠੀਕ ਹੈ।
ਹੁਣ ਥਰੂ ਬਖਸ਼ਿਸ਼ ਅਕਲ ਜਿਹੜੀ ਹੈ ਉਹ ਸਾਡੇ ਕੋਲ ਤੇ ਇਹ ਮਿਸਾਲ ਹੈਗੇ ਨੇ, ਮਤਲਬ ਜਿਹੜੇ ਲੋਕ ਜਿਹੜੇ ਬੰਦਿਆਂ ਤੋਂ ਲੈਂਦੇ ਫਿਰਦੇ ਨੇ, ਕਿਤੇ ਨਾਨਕਸਰ ਤੋਂ ਲੈਂਦਾ ਫਿਰਦਾ ਕੋਈ, ਕਿਤੇ ਕੋਈ ਸਰਸੇ ਵਾਲੇ ਤੋਂ ਲੈਂਦਾ ਫਿਰਦਾ, ਕਦੇ ਕੋਈ ਢੱਡੀਆਂ ਵਾਲੇ ਤੋਂ ਲੈਂਦਾ ਫਿਰਦਾ, ਕਦੇ ਕੋਈ ਟਕਸਾਲ ਤੋਂ ਲੈਂਦਾ ਫਿਰਦਾ।
ਹੂੰ। ਹੂੰ।
ਇਹ ਕੀ ਗੱਲ ਹੈ?
ਜੀ।
ਜਦੋਂ ਬੰਦੇ ਸਾਰੀ ਬਖਸ਼ਿਸ਼ ਜਿਹੜੀ ਹੈ ਉਹਦਾ ਰਸਤਾ ਬਾਣੀ ਰਾਹੀਂ ਆਉਂਦਾ ਹੈ।
ਹੂੰ। ਹੂੰ।
ਤੇ ਬਾਣੀ ਨਾਲ ਤਾਂ ਟੁੱਟੇ ਹੋਏ ਨੇ ਸਾਰੇ।
ਹੂੰ ਅੱਛਾ, ਇੱਕ ਇਹਦੇ 'ਚ ਸਵਾਲ ਪ੍ਰੋਫੈਸਰ ਸਾਹਿਬ ਹੋਰ ਲੈ ਲਿਓ।
ਹਾਂ।
ਤੁਸੀਂ ਲੰਬਾ ਸਮਾਂ ਸਿਆਸਤ ਨਾਲ ਤੁਹਾਡਾ ਅਸਿੱਧੇ ਤੌਰ ਤੇ ਵਾਹ ਵਾਸਤਾ ਰਿਹਾ ਸਿਆਸੀ ਬੰਦਿਆਂ ਦੇ ਨਾਲ।
ਹੂੰ
ਡੇਰੇਵਾਦ ਕਰਕੇ ਅਕਾਲੀ ਦਲ ਸੰਕਟ ਦੇ ਵਿੱਚ ਆਇਆ, ਅਕਾਲੀ ਦਲ ਬਾਦਲ ਸੰਕਟ ਵਿੱਚ ਆਇਆ ਡੇਰਾ ਸਿਰਸਾ ਕਰਕੇ।
ਹੂੰ
ਅੱਜ ਉਹੀ ਅਕਾਲੀ ਦਲ ਬਾਦਲ ਆਪਣੇ ਸੰਕਟ ਦੀ ਘੜੀ ਦੇ ਵਿੱਚ ਇੱਕ ਹੋਰ ਡੇਰੇ ਨੂੰ ਆਵਾਜ਼ ਮਾਰਦਾ ਹੈ, ਡੇਰੇ ਬਿਆਸ ਨੂੰ, ਵੀ ਸਾਨੂੰ ਇਸ ਸੰਕਟ ਦੀ ਘੜੀ ਦੇ ਵਿੱਚੋਂ ਕੱਢੋ।
ਹੂੰ ਹਾਂ,
ਇਹ ਪੰਜਾਬ ਦੀ ਸਿਆਸਤ ਦੇ ਵਿੱਚ ਡੇਰੇਵਾਦ ਦੀ ਸਿਆਸਤ ਨੂੰ ਕਿੱਦਾਂ ਸਮਝਿਆ ਜਾਵੇ?
ਇਹ ਇਹ ਕੋਈ ਬਹੁਤੀ ਗੱਲ ਨਹੀਂ। ਜਦੋਂ ਜਦੋਂ ਸਿਆਸਤ ਮੈਜੋਰੀਟੇਰੀਅਨ ਹੋਏਗੀ ਤੇ ਉਹ ਕਿਤੋਂ ਵੀ ਲੱਭਦੀ ਫਿਰੇਗੀ, ਭਾਵੇਂ ਉਹ ਪੈਸੇ ਦੇ ਕੇ ਵੀ ਵੋਟ ਲਏਗੀ। ਉਹ ਇਹੋ ਜਿਹਾ ਕੰਮ ਜਿਹੜਾ ਨਾ ਇਹ ਇਹ ਸਿਆਸਤਦਾਨ ਕਰਨ, ਪਰ ਸਿਆਸਤਦਾਨ ਇਹ ਬਿਲਕੁਲ ਕਰਨ, ਉਹ ਪੰਥਕ ਸਿਆਸਤਦਾਨ ਵੀ ਕਰਨ, ਪਰ ਉਹ ਪੰਥ ਨੂੰ ਦੀਆਂ ਸੰਸਥਾਵਾਂ ਨੂੰ ਤਾਂ ਛੱਡ ਦੇਣ।
ਹੂੰ ਹੂੰ
ਮੇਰਾ ਕੰਸਰਨ ਇਹ ਹੈ ਕਿ ਜੇ ਉਹ ਇਹਦੇ ਵਾਸਤੇ ਅਕਾਲ ਤਖਤ ਨੂੰ ਨਹੀਂ ਨਾਲ ਨਾਲ ਲੈਂਦੇ, ਸ਼੍ਰੋਮਣੀ ਕਮੇਟੀ ਨੂੰ ਨਾਲ ਨਹੀਂ ਲੈਂਦੇ, ਤਾਂ ਕਰੀ ਜਾਣ।
ਹੂੰ
ਦੁਨੀਆ ਭਰ ਕਰ ਰਹੀ ਹੈ, ਮਤਲਬ ਨੈਸ਼ਨਲ ਪੋਲਿਟਿਕਸ ਬਹੁਤ ਕੁਝ ਹੋ ਰਿਹਾ ਮਤਲਬ ਕਰੀ ਉਹ ਵੀ ਕਰਨ।
ਜੀ,
ਸਿਆਸਤਦਾਨ ਨੂੰ ਮਤਲਬ ਜਿਹੜੀ ਹੈ ਗੰਦੀ ਖੇਡ ਖੇਡਣ ਦਾ ਅਧਿਕਾਰ ਹੈ, ਉਹ ਖੇਡੀ ਜਾਣ।
ਹੂੰ
ਪਰ ਮੇਰਾ ਮਤਲਬ ਇਹ ਹੈ ਕਿ ਇਸ ਵੇਲੇ ਹੋਇਆ ਕੀ ਹੈ, ਮਤਲਬ ਇੱਥੇ ਮੈਂ ਜਿਹੜੀ ਜਿਹੜੀ ਲੀਡਰਸ਼ਿਪ ਦਾ ਜਿਹੜਾ ਅਸਲ ਵਿੱਚ ਆਪਣੀ ਪ੍ਰੋਬਲਮ, ਮੇਰੀ ਪ੍ਰੋਬਲਮ ਇਹ ਹੈ ਕਿ ਜਿਸ ਵੇਲੇ ਮੈਂ ਤੁਹਾਡੇ ਵਾਲੀ ਉਮਰ ਚੋਂ ਲੰਘਿਆ ਆਇਆ ਸੀ ਲੀਡਰਸ਼ਿਪ ਵਿੱਚੋਂ, ਉਦੋਂ ਗਲੈਕਸੀ ਸੀ ਇੱਕ, ਹਰਚੰਦ ਸਿੰਘ ਬੈਠਾ ਸੀ, ਤੁਰਨ ਲਈ ਬੈਠਾ ਸੀ, ਮਤਲਬ ਟੌਹੜਾ ਬੈਠਾ ਸੀ, ਬਾਦਲ ਬੈਠਾ ਸੀ, ਉਹ ਮਤਲਬ ਇਹ ਸਾਰੇ ਇਹ ਬੰਦੇ ਸਾਰੇ ਇਹ ਲੋਕਾਂ ਕੋਲ ਬਦਲ ਸੀਗਾ।
ਹੂੰ ਹੂੰ
ਬਾਦਲ ਸਾਹਿਬ ਨੇ ਜਿਹੜਾ ਬਦਲ ਕਲੋਜ਼ ਕੀਤਾ ਤੇ ਇਕੱਲਾ sukhbir singh badal ਰਹਿਣ ਦਿੱਤਾ, ਜਿਹੜਾ ਕਿ ਸਾਹਮਣੇ ਆਇਆ ਕਿ ਜੇ ਸਾਡਾ ਲੀਡਰ ਲੀਡਰਲੈਸ ਕਰ ਰਹੇ ਨੇ ਸਾਨੂੰ।
ਹੂੰ
ਭਾਈ ਲੀਡਰਲੈਸ ਕੌਣ ਨੂੰ ਕਦੋਂ ਕਿਤੇ ਕੀਤਾ ਹੈ, ਕੌਣ ਕਰ ਸਕਦਾ ਹੈ?
ਹੂੰ
ਲੀਡਰਲੈਸ ਉਦੋਂ ਨਾ ਹੋਇਆ ਜਦੋਂ ਰਣਜੀਤ ਸਿੰਘ ਮਤਲਬ ਨਹੀਂ ਰਿਹਾ।
ਹੂੰ
ਲੀਡਰਲੈਸ ਉਦੋਂ ਨਾ ਹੋਇਆ ਜਦੋਂ ਮਤਲਬ ਆਹਲੂਵਾਲੀਆ ਆਹਲੂਵਾਲੀਆ ਜੱਸਾ ਸਿੰਘ ਨਹੀਂ ਰਿਹਾ, ਜੱਸਾ ਜੱਸਾ ਸਿੰਘ ਰਾਮਗੜੀਆ ਨਹੀਂ ਰਿਹਾ, ਬੰਦਾ ਬਹਾਦਰ ਨਹੀਂ ਰਿਹਾ।
ਹੂੰ
ਲੀਡਰਸ਼ਿਪ ਦੇ ਵਿੱਚ ਉਹ ਸੀਗੀ, ਮਤਲਬ ਚੱਲਦੀ ਆ ਰਹੀ ਸੀ।
ਹੂੰ ਜੀ।
ਹੁਣ ਉਹ ਇਸ ਵੇਲੇ ਇਹ ਪ੍ਰੋਬਲਮ ਹੈ, ਉਹ ਹੈ ਕੀ, ਕਿਉਂ ਹੁੰਦੀ ਹੈ ਇਹ? ਅਸਲ ਵਿੱਚ ਇਹ ਹੈ ਕਿ ਜਿਹੜੀ ਅਕਾਲੀ ਲੀਡਰਸ਼ਿਪ ਅਪ ਟੂ ਬਾਦਲ ਹੈ, ਉਹ ਉਹਨਾਂ ਦਾ ਮਨ ਤੇ ਸਿਆਸਤ ਨਾਲ ਹੋ ਸਕਦਾ ਸੀ, ਰੂਹ ਹਮੇਸ਼ਾ ਪੰਥ ਨਾਲ ਰਹਿੰਦੀ ਸੀ।
ਹੂੰ ਹੂੰ
ਉਲਟ ਹੋ ਗਿਆ। ਹੁਣ ਰੂਹ ਦੇ ਲੈਵਲ ਤੇ ਜਿਹੜੀ ਗੱਲ ਖੜੀ ਸੀ ਨਾ, ਉਹ ਸਾਡੇ ਕੋਲ ਗਵਾਚ ਜਾ ਰਹੀ ਹੈ ਤੇ ਉਹ ਬਾਣੀ ਵਾਲੇ ਮੁੜੇ ਬਿਨਾਂ ਨਹੀਂ ਪ੍ਰਾਪਤ ਹੁੰਦੀ।
ਗਵਾਚ ਗਈ ਹੈ। ਹੂੰ
ਧਾਮੀ ਦੀ ਪ੍ਰੋਬਲਮ ਇਹ ਨਹੀਂ ਹੈ ਕਿ ਉਹ ਐਸ ਜੀ ਪੀ ਸੀ ਦਾ ਪ੍ਰਧਾਨ ਰਵੇ ਤੇ ਉਹਦੀ ਮਰਜ਼ੀ ਚੱਲੇ। ਉਹਦੀ ਪ੍ਰੋਬਲਮ ਇਹ ਹੈ ਕਿ ਉਹ ਬਾਣੀ ਦਾ ਬੰਦਾ ਵੀ ਹੈ।
ਬਿਲਕੁਲ।
ਜਦੋਂ ਕੋਈ ਬੰਦਾ ਉਦਾਸ ਹੁੰਦਾ ਹੈ ਤਾਂ ਮੈਂ ਉਹਨੂੰ ਬਾਣੀ ਦਾ ਬੰਦਾ ਮੰਨਦਾ।
ਬਿਲਕੁਲ।
ਨਹੀਂ, ਧਾਮੀ ਸਾਹਿਬ 'ਚ ਖੂਬੀ ਹੈ। ਹੂੰ
ਇਹ ਇਸ ਤਰ੍ਹਾਂ ਬਹੁਤ ਔਖਾ ਹੋ ਗਿਆ।
ਹੂੰ
ਇਸ ਵੇਲੇ ਅਸੀਂ ਉਸ ਥਾਂ ਤੇ ਆ ਗਏ ਹਾਂ ਜਿੱਥੋਂ ਸਾਨੂੰ ਆਪਣੇ ਪੈਰ ਨਹੀਂ ਦਿਸਦੇ। ਉਸ ਤਰ੍ਹਾਂ ਜਿਵੇਂ ਢਿੱਡਲ ਬੰਦੇ ਨੂੰ ਆਪਣੇ ਪੈਰ ਨਹੀਂ ਦਿਸਦੇ।
ਹੂੰ
ਅਸੀਂ ਆਪਣੀਆਂ ਆਕਾਂਖਿਆਵਾਂ ਦੇ ਮਤਲਬ ਨਾਲ ਇੰਨਾ ਵਾਧਾ ਕਰ ਲਿਆ ਕਿ ਸਾਨੂੰ ਆਪਣਾ ਆਪ ਹੀ ਨਹੀਂ ਦਿਸਦਾ।
ਜੀ।
ਇੱਕ ਭੈ ਜਿਹੜਾ ਨਾ ਉਹ ਤੁਹਾਨੂੰ ਚਲਾਉਂਦਾ ਹੈ।
ਹੂੰ
ਇਹਨੂੰ ਗੁਰਬਾਣੀ 'ਚ ਫਿਰ ਨਿਰਮਲ ਭਉ ਕਿਹਾ ਹੋਇਆ।
ਹੂੰ
ਉਹ ਆ ਭਈ ਭੈ ਹੀ ਮੁੱਕ ਗਿਆ, ਨਿਰਮਲ ਭਉ ਹੀ ਮੁੱਕ ਗਿਆ, ਹਉਮੈ ਹੀ ਹਉਮੈ ਰਹਿ ਗਈ ਹੈ।
ਭੈ ਮੁੱਕ ਗਿਆ, ਹੂੰ
ਜਿਹੜਾ ਬੋਲਦਾ ਉਹ ਇਉਂ ਬੋਲਦਾ ਕਿ ਮਤਲਬ ਹਰਫੇ ਆਖਰ ਹੋ ਗਿਆ, ਇਹ ਤੋਂ ਬਿਨਾਂ ਕੁਛ ਹੈ ਹੀ ਨਹੀਂ।
ਹੂੰ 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 ਸੋ
ਸਵਾਲ ਇਹ ਹੈ ਕਿ ਸਿਆਸਤ ਸਿੱਖਾਂ ਦੀ ਇਸ ਵੇਲੇ ਕੋਈ ਨਹੀਂ ਹੈ।
ਹੂੰ
ਬਾਦਲ ਧੜਾ ਸਮਝਦਾ ਹੈ ਕਿ ਮੈਂ ਕਾਬਜ਼ ਹਾਂ ਕਿਉਂਕਿ ਉਹਨਾਂ ਕੋਲ ਫੱਟਾ ਹੈ। ਇਸ ਵੇਲੇ ਫੱਟੇ ਦੀ ਸਿਆਸਤ ਹੈ। ਯਾਰ ਇੰਨੇ ਫੱਟੇ ਲਾ ਲਏ ਅਸੀਂ, ਮਤਲਬ shiromani akali dal ਦੇ ਨਾਂ ਤੇ ਮਾਨ ਵਾਲਾ ਫੱਟਾ ਲੱਗਿਆ, ਉੱਨੀ ਸੌ ਵੀਹ ਵਾਲਾ ਫੱਟਾ ਲੱਗਿਆ ਹੋਇਆ।
ਹੂੰ ਜੀ ਹੂੰ
ਇਸ ਤਰ੍ਹਾਂ ਹੀ ਮਤਲਬ ਰਣਜੀਤ ਸਿੰਘ ਹੋਣੀ ਬਣਾਈ ਫਿਰਦੇ ਨੇ, ਇੱਕ ਹੋਰ ਬਣਾਈ ਫਿਰਦੇ ਨੇ, ਮਤਲਬ ਇੰਨੇ ਗਿਆਰਾਂ akali dal ਗਣਾਈ ਫਿਰਦਾ ਸੀ ਕੱਲ੍ਹ ਕੋਈ।
ਹੂੰ ਗਿਆਰਾਂ akali dal ਤੇ ਮਾਘੀ ਤੇ ਇੱਕ ਫੱਟਾ ਹੋਰ ਲੱਗਣ ਨੂੰ ਤਿਆਰ ਹੈ।
ਉਹ ਜਿਹੜਾ ਫੱਟਾ ਤੀਜਾ ਲੱਗਣ ਨੂੰ ਤਿਆਰ ਹੈ ਉਹ ਤੇ ਦੇਖ ਲਓ, ਉਹ ਤੇ ਸਿੰਪਲ ਜਿਹੀ ਗੱਲ ਹੈ।
ਹਾਂ
ਮੈਨੂੰ ਨਹੀਂ ਕਹਿਣਾ ਚਾਹੀਦਾ ਉਹਦੇ ਤੇ, ਪਰ ਮੈਨੂੰ ਇਹ ਵੀ ਅੰਮ੍ਰਿਤਪਾਲ ਦਾ ਤੇ ਹੋਣਾ ਕੀ ਹੈ ਮੈਨੂੰ ਪਤਾ ਨਹੀਂ ਹੈ, ਪਰ ਅੰਮ੍ਰਿਤਪਾਲ ਦੇ ਪਿਓ ਦਾ ਉਹੀ ਹਾਲ ਹੋਣਾ ਜਿਹੜਾ ਭਿੰਡਰਾਂ ਵਾਲੇ ਦੇ ਪਿਓ ਦਾ ਹੋਇਆ ਸੀ।
ਹੂੰ
ਭਿੰਡਰਾਂ ਵਾਲੇ ਪਿਓ ਨੂੰ ਸਾਰੀ ਤਾਕਤ ਦੇ ਹੀ ਦਿੱਤੀ ਸੀ ਪੰਥ ਨੇ ਜਾ ਕੇ ਘਰੇ, ਕੀ ਹੋਇਆ ਸੀ ਉਹਦਾ?
ਹੂੰ ਹੂੰ ਹੂੰ
ਬੰਦਾ ਸਵਾਲ ਇਹ ਹੈ ਵੀ ਤੁਸੀਂ ਕੁਆਲੀਫਾਈ ਕਾਹਦੇ ਵਾਸਤੇ ਕਰਦੇ ਹੋ? ਜੇ ਤੁਸੀਂ ਉਹ ਮਿਲ ਗਿਆ ਜੋ ਜਿਹੜਾ ਤੇ ਕੁਆਲੀਫਾਈ ਨਹੀਂ ਕਰਦੇ ਤੇ ਸਮਝ ਲਓ ਤੁਹਾਡੇ ਗਲ ਪੈ ਜਾਏਗਾ, ਉਹ ਤੁਹਾਡਾ ਨਹੀਂ ਹੈ।
ਹੂੰ ਸੋ ਬਹੁਤ ਬਹੁਤ ਮਿਹਰਬਾਨੀ ਸਰ, ਬਹੁਤ ਬਹੁਤ ਧੰਨਵਾਦ ਤੁਹਾਡਾ।